ਨਾ ਪਤਾ ਜੀ ਆਪਣਾ ਹੋਰ ਕੀ ਗੱਲ ਹੋਈ ਹੈ ਮੇਰਾ ਨਾਮ ਕਿਰਨ ਕੁਮਾਰਾ ਜੀ ਮੈਂ ਗੱਡੀ ਮੇਰੀ ਹੈ ਅਭੀ ਫਰ ਤੋਂ ਭਰ ਕੇ ਜਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਵਾਲੇ ਇਹਨੂੰ ਸਾਈਡ ਦਬਾਤੀ ਸਾਈਡ ਦਬਾਤੀ ਇਹਨਾਂ ਆਪਣਾ ਫੇ ਜਾਂਦੇ ਜਾਂਦੇ ਗੱਡੀ ਕੱਚੇ ਲਈ ਹੈ ਕੱਚੇ ਲਾਂ ਤੋਂ ਵਾਰ ਗੱਡੀ ਪਲਟ ਗਈ ਤੇ ਬੇਕਾਬੂ ਹੋ ਗਈ ਕੱਚੀ ਜਗਾ ਸੀ ਨੋਕਰਾਂ ਕੱਚੀਆਂ ਸਾਰੀਆਂ ਇਹ ਰੋਡ ਵਾਲੇ ਕਰਦੇ ਨੇ ਪੱਕੀਆਂ ਇਹਦੇ ਕਰਕੇ ਇਹ ਹਾਸਾ ਹੋ ਗਿਆ ਆ ਜੀ ਪੁੱਤ ਸੋ ਆ ਰਿਹਾ ਕਿੱਥੇ ਜਾ ਰਿਹਾ ਸੀ ਅਜੇ ਨਾਲੇ ਕ੍ਰੈਸ਼ਰ ਦਾ ਮਾਲ ਸੀ ਹਾਂ ਜੀ ਜੀ ਕ੍ਰੈਸ਼ਰ ਦਾ ਮਾਲ ਨਹੀਂ ਜੀ ਨਹੀਂ ਆਹੀ ਮਾਲ ਖਰੀਦ ਕੇ ਭਰ ਗਿਆ ਸੀ ਅੱਛਾ ਖਰੀਦ ਕੇ ਰੱਖਿਆ ਸੀ ਨਾਲੇ ਤੇਰੇ ਜੀ ਡਰਾਈਵਰ ਦਾ ਕੀ ਨਾਮ ਹੈ ਔਰ ਡਰਾਈਵਰ ਦਾ ਨਾਮ ਸੋਨ ਲਾਲਾ ਜੀ ਕਿੰਨਾ ਨੁਕਸਾਨ ਹੋਇਆ ਨੁਕਸਾਨ ਭਾਜੀ ਗੱਡੀ ਦਾ ਹੈ ਕੈਵਨ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ ਇੰਜਨ ਨੂੰ ਵੀ ਹੈਗਾ ਥੋੜਾ ਇਹ ਸਾਡਾ ਪੱਥਰ ਪੱਥਰ ਤੇ ਨਹੀਂ ਖਰਾਬ ਹੋਏਗਾ ਜੀ ਨਹੀਂ ਪੱਥਰ ਨਹੀਂ ਖਰਾਬ ਹੋਣਾ ਜੀ ਪੱਥਰ ਚੱਕੇ ਆ ਨਾ ਇਹ ਸਾਡਾ ਡਰਾਈਵਰ ਹੈ ਠੀਕ ਹੈ ਜੀ ਇਹਦਾ ਬਚਾਅ ਹੋ ਗਿਆ ਬੋਰ ਰਾਤ ਹੀ ਅਰੇਂਜਮੈਂਟ ਕੀਤਾ ਜਾ ਰਿਹਾ ਤੇ ਵੀ ਇਹਦੇ ਲਈ ਕੁਛ ਨਹੀਂ ਇਹਦੇ ਲਈ ਵਾਸੋਂ ਦੂਜੀ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ ਜਦ ਤੱਕ ਇਹਦਾ ਕੰਮ ਹੁੰਦਾ ਜਦ ਤੱਕ ਇਹਦਾ ਕੰਮ ਹੁੰਦਾ ਉਹਦੇ ਬਾਅਦ ਜਦ ਗੱਡੀ ਤਿਆਰ ਹੋਣੀ ਦੁਆਰਾ ਇਹਨੂੰ ਦਿੱਤੀ ਜਾਏਗੀ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਈ ਹਾਂ ਜੀ ਹਾਂ ਜੀ ਉਹ ਹਾਈਡਰ ਆਈ ਹੈ ਕ੍ਰੇਨ ਆਈ ਹੈ ਤੇ ਗੱਡੀ ਉਹਨਾਂ ਏਜੰਸੀ ਛੱਡ ਕੇ ਜਾਣਾ ਤੇ ਅੱਤਾ ਵੀ ਹੁਣ ਦੂਜੀ ਗੱਡੀ ਮੰਗਾਈ ਹਾਂ ਦੂਜੀ ਗੱਡੀ ਮੰਗਾਈ ਦੂਜੀ ਗੱਡੀ ਆ ਰਹੀ ਹੈ ਖਾਲੀ ਤੇ ਉਹਦੇ ਜੇ ਆਪਣੇ ਚੇਕ ਪਾ ਕੇ ਦੇ ਇਹਦਾ ਸਾਰੇ ਕੱਚੇ ਰੱਖਿਆ ਹੋਇਆ ਹੈ ਟੈਕਾਂ ਨੂੰ ਮਿੱਟੀ ਨਹੀਂ ਪਾਈ ਹੋਈ ਹੈ ਹਾਂ ਮਿੱਟੀ ਸਾਈਡ ਦੇ ਵਿੱਚ ਘਾਟ ਤੋਂ ਘਾਟ ਪਾਈ ਪਾਈ ਮਿੱਟੀ ਚਾਹੀਦੀ ਉਹ ਮਿੱਟੀ ਨਹੀਂ ਆ ਗਈ ਇੱਕ ਇੱਕ ਬੋਤਲ ਮਿੱਟੀ ਨਹੀਂ ਆ ਗਈ